ਸਤਿ ਸ਼੍ਰੀ ਅਕਾਲ ਜੀ, DPC Punjabi ਤੇ ਤੁਹਾਡਾ ਇੱਕ ਵਾਰੀ ਫੇਰ ਤੋਂ ਸਵਾਗਤ ਹੈ। ਤਸਵੀਰਾਂ ਦੇਖਦੇ ਪਏ ਤੁਸੀਂ ਆਪਣੀ ਸਕਰੀਨ ਦੇ ਉੱਤੇ ਜੋ ਕਿ ਸਾਂਝੀ ਕੀਤੀ ਨੇ ਸਾਡੇ ਪੱਤਰਕਾਰ ਨੇ ਗੁਰਦਾਸਪੁਰ ਤੋਂ। ਤੁਹਾਨੂੰ ਦੱਸ ਦਈਏ ਕਿ ਮੁਕੇਰੀਆਂ ਗੁਰਦਾਸਪੁਰ ਮੁੱਖ ਮਾਰਗ ਆਵਾਜਾਈ ਬਹੁਤ ਜ਼ਿਆਦਾ ਵੱਧ ਹੈ ਤੇ ਸੜਕ ਬਹੁਤ ਘੱਟ ਚੌੜੀ ਹੈ, ਜਿਸ ਦੇ ਕਾਰਨ ਆਏ ਦਿਨ ਹਾਦਸੇ ਜਿਹੜੇ ਨੇ ਹੁੰਦੇ ਹੀ ਰਹਿੰਦੇ ਨੇ। ਦੇਰ ਰਾਤ ਉਸ ਵੇਲੇ ਇੱਕ ਹੋਰ ਵੱਡਾ ਹਾਦਸਾ ਵਾਪਰ ਗਿਆ, ਜਦੋਂ ਆਲੂਆਂ ਨਾਲ ਲੱਦਿਆ ਹੋਇਆ ਮੁਕੇਰੀਆਂ ਤਰਫੋਂ ਗੁਰਦਾਸਪੁਰ ਨੂੰ ਜਾ ਰਿਹਾ ਇੱਕ ਲੇਲੈਂਡ ਕੈਂਟਰ ਟਰੱਕ ਨਵਾਂ ਸਾਲਾ ਬਾਜ਼ਾਰ 'ਚ ਕੰਧ ਪਾੜਦਾ ਹੋਇਆ ਦੁਕਾਨਾਂ 'ਚ ਜਾ ਵੜਿਆ। ਮੌਕੇ ਤੋਂ ਇਕੱਤਰ ਕੀਤੀ ਜਾਣਕਾਰੀ ਅਨੁਸਾਰ HP 73A 7367 number ਲਿਖੇ ਇਸ ਕੈਂਟਰ ਨੂੰ ਰਸ਼ੀਦ ਨਾਮ ਦਾ ਡਰਾਈਵਰ ਚਲਾ ਰਿਹਾ ਸੀ। ਜਦੋਂ ਉਹ ਚਾਵਾ ਪਿੰਡ ਦੀ ਚੜ੍ਹਾਈ ਚੜ੍ਹ ਕੇ ਨਵਾਂ ਸਾਲਾ 'ਚ ਦਾਖਲ ਹੀ ਹੋਣ ਲੱਗਾ ਸੀ ਕਿ ਨਵਾਂ ਸਾਲਾ 'ਚ ਵੜਦਿਆਂ ਹੀ ਟੇਢੇ ਮੋੜ ਤੋਂ ਟਰਨ ਲੈਣ ਦੀ ਬਜਾਏ ਟਰੱਕ ਦਾ ਸੰਤੁਲਨ ਵਿਗੜ ਜਾਣ ਨਾਲ ਇਹ ਟਰੱਕ ਸਿੱਧਾ ਇੱਕ ਵੈਲਡਿੰਗ ਦੀ ਦੁਕਾਨ ਦੀ ਕੰਧ ਪਾੜਦਾ ਹੋਇਆ ਦੁਕਾਨਾਂ 'ਚ ਜਾ ਵੜਿਆ। ਟਰੱਕ ਇੰਨੀ ਜ਼ਬਰਦਸਤ ਜਿਹੜਾ ਆ ਉਹ ਟੱਕਰ ਮਾਰੀ ਕਿ ਜਿੱਥੇ ਉਸ ਕੈਂਟਰ ਨੇ ਦੋ ਦੁਕਾਨਾਂ ਪੂਰੀ ਤਰ੍ਹਾਂ ਪਾੜ ਦਿੱਤੀਆਂ ਗਈਆਂ, ਉੱਥੇ ਹੀ ਇਹਨਾਂ ਦੁਕਾਨਾਂ ਤੋਂ ਪਿੱਛੇ ਸੜਕ ਤੇ ਪੈਨ ਦੇ ਵਿੱਚ ਬਿਜਲੀ ਬੋਰਡ ਵੱਲੋਂ ਲਗਾਏ ਗਏ ਮੀਟਰ ਬਾਕਸ ਵੀ ਉਡਾ ਦਿੱਤੇ ਗਏ, ਜਿਨ੍ਹਾਂ ਮੀਟਰ ਬਾਕਸਾਂ ਵਿੱਚ ਕੁੱਲ 40 ਬਿਜਲੀ ਮੀਟਰ ਪੂਰੀ ਤਰ੍ਹਾਂ ਨਾਲ ਟੁੱਟ ਭੱਜ ਗਏ ਹਨ। ਗਨੀਮਤ ਇਹ ਰਹੀ ਕਿ ਇਹ ਹਾਦਸਾ ਰਾਤ ਕਰੀਬ 11 ਵਜੇ ਵਾਪਰਿਆ, ਜਿਸ ਦੌਰਾਨ ਉੱਥੇ ਕੋਈ ਵੀ ਹਾਜ਼ਰ ਨਹੀਂ ਸੀ, ਜਿਸ ਕਾਰਨ ਟਰੱਕ ਡਰਾਈਵਰ ਨੂੰ ਮਾਮੂਲੀ ਸੱਟਾਂ ਲੱਗਣ ਤੋਂ ਇਲਾਵਾ ਹੋਰ ਵੀ ਕਿਸੇ ਰਾਹਗੀਰ ਦਾ ਕੋਈ ਜਾਨੀ ਨੁਕਸਾਨ ਨਹੀਂ ਹੋਇਆ। ਪੀੜਤ ਦੁਕਾਨਦਾਰ ਗੁਰਮੇਜ ਸਿੰਘ ਨੇ ਦੱਸਿਆ ਕਿ ਉਹ ਰੋਜ਼ ਦੀ ਤਰ੍ਹਾਂ ਆਪਣੀ ਦੁਕਾਨ ਬੰਦ ਕਰਕੇ ਸ਼ਾਮ ਨੂੰ ਆਪਣੇ ਘਰ ਪਿੰਡ ਗੁੰਨੋਪੁਰ ਚਲਾ ਗਿਆ ਸੀ ਤੇ ਉਸ ਨੂੰ ਸਥਾਨਕ ਬਾਜ਼ਾਰ ਦੇ ਲੋਕਾਂ ਨੇ ਦੱਸਿਆ ਕਿ ਉਸ ਦੀਆਂ ਦੁਕਾਨਾਂ 'ਚ ਇੱਕ ਟਰੱਕ ਦੀ ਟੱਕਰ ਹੋ ਗਈ ਹੈ। ਪੀੜਤ ਨੇ ਦੱਸਿਆ ਕਿ ਉਸ ਦੀਆਂ ਵੈਲਡਿੰਗ ਦੀਆਂ ਦੋਵੇਂ ਦੁਕਾਨਾਂ ਜਿੱਥੇ ਪੂਰੀ ਤਰ੍ਹਾਂ ਨੁਕਸਾਨੀਆਂ ਗਈਆਂ ਹਨ, ਉੱਥੇ ਹੀ ਦੁਕਾਨ ਅੰਦਰ ਪਏ ਹੋਏ ਗੇਟ, ਗਰਿੱਲਾਂ ਅਤੇ ਟੂਲਾਂ ਦੇ ਸਮਾਨ ਦਾ ਵੀ ਭਾਰੀ ਨੁਕਸਾਨ ਹੋਇਆ ਹੈ। ਪੀੜਤ ਦੁਕਾਨਦਾਰ ਵੱਲੋਂ ਅਨੁਮਾਨ ਅਨੁਸਾਰ 6 ਤੋਂ 7 ਲੱਖ ਦਾ ਨੁਕਸਾਨ ਹੋਇਆ ਦੱਸਿਆ ਗਿਆ। ਪੀੜਤ ਦੁਕਾਨਦਾਰ ਸਮੇਤ ਕੁਝ ਸਥਾਨਕ ਲੋਕਾਂ ਨੇ ਵੀ ਇਹ ਦੋਸ਼ ਲਗਾਏ ਕਿ ਡਰਾਈਵਰ ਨਸ਼ੇ 'ਚ ਟੱਲੀ ਸੀ, ਜਦੋਂ ਕਿ ਹਾਦਸਾਗ੍ਰਸਤ ਟਰੱਕ ਚਾਲਕ ਦੇ ਸਾਥੀ ਨੇ ਦੱਸਿਆ ਕਿ ਡਰਾਈਵਰ ਨਸ਼ੇ ਦੇ ਵਿੱਚ ਨਹੀਂ ਸੀ। ਅਚਾਨਕ ਇੱਕ ਗੱਡੀ ਨੂੰ ਮੋੜਦੇ ਹੋਏ ਜਿਹੜਾ ਆ ਉਹ ਇੱਕ ਜਦੋਂ ਪਾਰ ਕਰਦਿਆਂ ਗੱਡੀ ਨੂੰ ਓਵਰਟੇਕ ਕਰਦਿਆਂ ਜਿਹੜਾ ਆ ਉਸ ਦਾ ਬੈਲੈਂਸ ਵਿਗੜ ਗਿਆ, ਜਿਸ ਦੇ ਕਾਰਨ ਗੱਡੀ ਸਿੱਧੀ ਉਹਨਾਂ ਦੁਕਾਨਾਂ ਦੇ ਵਿੱਚ ਚਲੀ ਗਈ।
ਤੁਹਾਨੂੰ ਦੱਸ ਦਈਏ ਕਿ ਮੋਤਬਰ ਅਤੇ ਨਵਨਿਯੁਕਤ ਜ਼ਿਲ੍ਹਾ ਪ੍ਰੀਸ਼ਦ ਮੈਂਬਰ ਐਡਵੋਕੇਟ ਸੁੱਚਾ ਸਿੰਘ ਮੁਲਤਾਨੀ ਦਾ ਕਹਿਣਾ ਹੈ ਕਿ ਇਸ ਮਾਰਗ ਉੱਪਰ ਅਕਸਰ ਹੀ ਅਜਿਹੇ ਹਾਦਸੇ ਵਾਪਰਨ ਦਾ ਮੁੱਖ ਕਾਰਨ ਆਵਾਜਾਈ ਭਾਰੀ ਹੈ ਅਤੇ ਸੜਕ ਦਾ ਤੰਗ ਹੋਣਾ ਹੈ। ਉਹਨਾਂ ਮੰਗ ਕੀਤੀ ਸੰਬੰਧਿਤ ਵਿਭਾਗ ਨੂੰ ਚਾਹੀਦਾ ਹੈ ਕਿ ਇਸ ਰੋਡ ਨੂੰ ਜਿਹੜਾ ਆ ਚੌੜਾ ਕੀਤਾ ਜਾਵੇ। ਤੁਹਾਨੂੰ ਦੱਸ ਦਈਏ ਕਿ ਇਸ ਰੋਡ ਦੇ ਉੱਤੇ ਪਹਿਲਾਂ ਵੀ ਬਹੁਤ ਸਾਰੀਆਂ ਇਸ ਤਰ੍ਹਾਂ ਦੀਆਂ ਵਾਰਦਾਤਾਂ ਹੋ ਚੁੱਕੀਆਂ ਹਨ। ਆਵਾਜਾਈ ਬਹੁਤ ਜ਼ਿਆਦਾ ਹੈ, ਪਰ ਰੋਡ ਚੌੜੀ ਨਾ ਹੋਣ ਕਰਕੇ ਇੱਥੇ ਆਏ ਦਿਨ ਹਾਦਸੇ ਵਾਪਰਦੇ ਰਹਿੰਦੇ ਹਨ, ਜਿਨ੍ਹਾਂ ਨੂੰ ਲੈ ਕੇ ਲੋਕਾਂ ਨੇ ਪ੍ਰਸ਼ਾਸਨ ਤੋਂ ਮੰਗ ਕੀਤੀ ਹੈ, ਸੰਬੰਧਿਤ ਵਿਭਾਗ ਤੋਂ ਮੰਗ ਕੀਤੀ ਹੈ ਕਿ ਇਸ ਸੜਕ ਨੂੰ ਜਲਦ ਤੋਂ ਜਲਦ ਜਿਹੜਾ ਆ ਚੌੜਾ ਕੀਤਾ ਜਾਏ ਤਾਂ ਕਿ ਮਾਰਗ ਦੇ ਉੱਤੇ ਆਉਣ ਜਾਣ ਵਾਲੀ ਆਵਾਜਾਈ ਸੁਰੱਖਿਅਤ ਜਿਹੜੀ ਹੈ ਆ ਜਾ ਸਕੇ। ਤੁਸੀਂ ਕੀ ਕਹਿਣਾ ਚਾਹੋਗੇ? ਆਪਣੇ ਕਮੈਂਟਾਂ ਦੇ ਵਿੱਚ ਆਪਣੀ ਰਾਏ ਜ਼ਰੂਰ ਦਿਓ। ਧੰਨਵਾਦ।
ਹਾਦਸਾ ਸਰ, ਮੈਨੂੰ ਕੋਈ 10, 10:15 ਵਜੇ ਫੋਨ ਗਿਆ, ਪਿੰਡ ਮੇਰਾ ਗੁੰਨੋਪੁਰ ਆ, ਗੁਰਮੇਜ ਸਿੰਘ ਜੀ। ਉਹ ਪਤਾ ਲੱਗਾ ਵੀ ਗੱਡੀ ਕੋਈ ਆਣ ਕੇ ਦੁਕਾਨ ਨਾਲ ਜੇ ਵੜ ਗਈ ਆ। ਆ ਕੇ ਵੇਖਿਆ ਵਾ ਤੇ ਫਿਰ ਹੁਣ ਨੁਕਸਾਨ ਤੇ ਕਾਫੀ ਹੋ ਗਿਆ।
ਠੀਕ ਹੈ।
ਕੋਈ ਟੂਲ ਮੇਰੇ, ਵੈਲਡਿੰਗ ਮਸ਼ੀਨਾਂ, ਵਰਮਾ, ਗ੍ਰਾਈਂਡਰ ਮਸ਼ੀਨਾਂ, ਕੋਈ 2 ਕੁ ਲੱਖ ਦਾ ਟੂਲ ਆ ਇਹ, ਤੇ ਹੋਰ ਦੂਸਰਾ ਗੇਟ ਗੂਟ ਸੀ, ਕੋਈ ਦੁਕਾਨਾਂ ਵੀ ਢੱਠ ਗਈਆਂ ਸੀ। 1 ਲੱਖ ਰੁਪਏ ਦਾ, 6-7 ਲੱਖ ਰੁਪਏ ਦਾ ਨੁਕਸਾਨ ਹੋ ਗਿਆ।
6-7।
ਕਾਰਨ ਹੁਣ ਭਾਈ ਹੁਣ ਇਹ ਇਹੋ ਹੀ ਸੋਚ ਵੀ ਆਹ ਡਰਾਈਵਰ ਨੇ ਕੋਈ ਨਸ਼ਾ ਕੀਤਾ ਵਾ ਜਾਂ ਨੀਂਦ 'ਚ ਆਏ, ਹੁਣ ਪਤਾ ਨਹੀਂ।
ਠੀਕ ਹੈ, ਠੀਕ ਹੈ। ਇਹਦੇ ਬਾਰੇ ਕੋਈ ਪੁਖਤਾ ਨਹੀਂ ਪਤਾ ਹੈਗਾ ਕੀ ਕਾਰਨ ਬਣਿਆ?
ਨਹੀਂ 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 ਨਹੀਂ, ਪੱਕਾ। ਹਾਂਜੀ ਹਾਂਜੀ। ਨਾਲ ਦੋ ਬਕਸੇ ਮੀਟਰ ਦਾ, ਉਹਨਾਂ ਵਿੱਚ ਮੀਟਰ ਲੱਗੇ ਸੀਗੇ, 40 ਕੁ ਮੀਟਰ ਲੱਗੇ।
ਠੀਕ ਹੈ। ਬਿਜਲੀ ਬੋਰਡ ਦਾ ਵੀ ਨੁਕਸਾਨ ਹੋਇਆ ਕਾਫੀ।
ਹਾਂਜੀ, ਕਾਫੀ ਨੁਕਸਾਨ ਹੋਇਆ।
ਸਤਿ ਸ਼੍ਰੀ ਅਕਾਲ ਸਾਰਿਆਂ ਨੂੰ। ਭਾਈ, ਇਹ ਨਾ ਰਾਤ ਨੂੰ ਗੱਡੀ ਆਈ ਉੱਥੋਂ ਕਪੂਰਥਲੇ ਲੋਡ ਹੋ ਕੇ ਇੱਥੇ ਤਿਬੜੀ ਲਾਗੇ ਪਹੁੰਚੀ ਹੈ। ਇਹ ਜਦੋਂ ਗੱਡੀ ਕਹਿੰਦਾ ਵਿੱਚ ਗੁਰਦਾਸਪੁਰ ਨੂੰ ਜਾਂਦਾ ਪਿਆ ਸੀ, ਉੱਧਰੋਂ ਕਿਤੇ ਗੱਡੀ ਨੇ ਓਵਰਟੇਕ ਕੀਤਾ ਇੱਧਰੋਂ। ਜਦੋਂ ਇੱਥੋਂ ਗੱਡੀ ਨੇ ਓਵਰਟੇਕ ਮਾਰਿਆ ਤਾਂ ਇਹਨੇ ਗੱਡੀ ਕਿਤੇ ਇੱਧਰ ਨੂੰ ਕੱਟੀ ਆਪਣੇ ਵਾਲੀ ਸਾਈਡ, ਉਹਨੂੰ ਬਚਾਉਣ ਦੀ ਕੋਸ਼ਿਸ਼ ਕੀਤੀ ਆ, ਗੱਡੀ ਅਨਬੈਲੈਂਸ ਹੋ ਗਈ, ਗੱਡੀ ਸਿੱਧੀ ਆ ਕੇ ਦੁਕਾਨਾਂ 'ਤੇ ਵੜੀ ਆ। ਬਾਕੀ ਗੱਡੀ ਡਰਾਈਵਰ ਨੇ ਕੋਈ ਨਸ਼ਾ ਨਹੀਂ ਕੀਤਾ ਜੀ, ਕੋਈ ਕੁਛ ਨਹੀਂ, ਕੋਈ ਜਿੱਦਾਂ ਹੁਣ ਕੋਈ ਸ਼ਰਾਬ ਦੀ ਤਾਂ ਸਥਾਨਿਕ ਸਾਨੂੰ ਪਤਾ ਨਾ ਸਾਡਾ ਨਹੀਂ, ਇੱਦਾਂ ਦਾ ਕੋਈ ਦਾਰੂ ਦੂਰ ਵਾਲਾ ਕੋਈ ਚੱਕਰ ਨਹੀਂ ਸੀਗਾ।
ਪਰ ਸਥਾਨਕ ਲੋਕਾਂ ਵੱਲੋਂ ਦੱਸਿਆ ਜਾ ਰਿਹਾ ਕਿ ਸ਼ਰਾਬ ਦੀ ਟੱਲੀ ਸੀ।
ਗੱਡੀ ਅਨਬੈਲੈਂਸ ਹੋ ਕੇ ਦੁਕਾਨ ਦੇ ਵਿੱਚ ਵੜ ਗਈ ਆ। ਬਾਕੀ ਇਹ ਘਟਨਾ ਕਿਸੇ ਨਾਲ ਵੀ ਹੋ ਸਕਦਾ, ਸਾਰੇ ਹੁਣ ਰੋਡਾਂ 'ਤੇ ਚੱਲਦੇ ਆ, ਹੁਣ ਕਿਸੇ ਨਾਲ ਵੀ ਕੋਈ ਵੱਧ ਘੱਟ ਹੋ ਸਕਦਾ ਹੈ। ਸਾਰੇ ਨੁਕਸਾਨ ਨੇ, ਇਹਦਾ ਰੋਡ ਦਾ ਮਾਮਲਾ ਆ, ਕੁਛ ਵੀ ਹੋ ਸਕਦਾ ਹੈ ਇੱਥੇ, ਠੀਕ ਆ। ਤੇ ਬਾਕੀ ਜੋ ਵੀ ਜਿੱਦਾਂ ਵੀ ਨੁਕਸਾਨ ਚੱਲ ਜਿਹੜਾ ਹੋਇਆ ਉਹ ਤਾਂ ਦੁੱਖ ਤਾਂ ਹੈਗਾ ਹੀ, ਸਾਡਾ ਵੀ ਹੋਇਆ, ਉਹਨਾਂ ਦਾ ਵੀ ਹੋਇਆ। ਬਾਕੀ ਦੇਖ ਜੋ ਵੀ ਕਰਨਾ ਪੁਲਿਸ ਪ੍ਰਸ਼ਾਸਨ ਨੇ ਕਰਨਾ ਜੋ ਵੀ ਕਰਨਾ ਹੈ। ਹਾਂਜੀ।
ਠੀਕ ਹੈ।
ਜਿੱਥੋਂ ਤੱਕ ਤੇ ਸੜਕ ਦੀ ਗੱਲ ਹੈ, ਮੈਂ ਸਮਝਦਾ ਵੀ ਜਿਹੜਾ ਅੰਮ੍ਰਿਤਸਰ ਗੁਰਦਾਸਪੁਰ ਰੋਡ ਹੈ ਨਾ, ਉਹਦੇ ਨਾਲੋਂ ਵੀ ਜ਼ਿਆਦਾ ਟ੍ਰੈਫਿਕ ਇੱਥੇ। ਅਸੀਂ ਕਈ ਵਾਰੀ ਸੜਕ ਪਾਰ ਕਰਨੀ ਹੁੰਦੀ ਹੈ ਨਾ, ਚਾਹੇ ਪੈਦਲ ਚਾਹੇ ਗੱਡੀ ਨਾਲ, ਤੇ ਕਈ ਵਾਰੀ ਕਿੰਨਾ ਕਿੰਨਾ ਦੇਰੀ ਵੇਟ ਕਰਨੀ ਪੈਂਦੀ ਸੀ।
ਠੀਕ ਹੈ।
ਬਹੁਤ ਟ੍ਰੈਫਿਕ ਆ, ਬਹੁਤ ਜ਼ਿਆਦਾ।
ਠੀਕ ਹੈ।
ਔਰ ਇੱਥੇ ਐਡਮਿਨਿਸਟ੍ਰੇਸ਼ਨ ਨੂੰ ਅਸੀਂ ਤੇ ਇਹ ਚਾਹੁੰਦੇ ਹਾਂ ਵੀ ਬੇਨਤੀ ਹੈ ਸਾਡੀ ਸਾਰੀ ਸਰਕਾਰਾਂ ਨੂੰ ਵੀ ਇੱਥੇ ਸੜਕ ਦਾ ਨਾ ਚੌੜਿਆਂ ਕਰਨਾ ਜ਼ਰੂਰੀ ਹੈ, ਜਾਂ ਕੋਈ ਬਾਈਪਾਸ ਕੱਢ ਕੇ ਇਹਦਾ ਹੱਲ ਕੀਤਾ ਜਾਏ, ਕਿਉਂਕਿ ਪਿੰਡ ਦੀ ਆਬਾਦੀ ਦੋਵੇਂ ਪਾਸੇ ਹੀ ਹੈ।
ਠੀਕ ਹੈ।
ਅਕਸਰ ਇੱਥੇ ਨੁਕਸਾਨ ਸਾਡੇ ਹੁੰਦੇ ਰਹਿੰਦੇ ਨੇ ਪਿੰਡ ਦੇ। ਇਹਦਾ ਕੋਈ ਪਰਮਾਨੈਂਟ ਹੱਲ ਵਧੀਆ ਕਰਨਾ ਚਾਹੀਦਾ। ਜਿਹਦੇ ਬਾਈਪਾਸ ਬਾਹਰ ਕੱਢ ਦਿੰਦੇ ਫਿਰ ਸਭ ਤੋਂ ਵਧੀਆ ਗੱਲ, ਕਿਉਂਕਿ ਆਬਾਦੀ ਦਾ ਕੋਈ ਨੁਕਸਾਨ ਨਾ ਹੋਵੇ।
ਠੀਕ ਹੈ ਜੀ। ਠੀਕ ਹੈ।
ਤੇ ਸੜਕ ਬਹੁਤ ਛੋਟੀ, ਉਸ ਹਿਸਾਬ ਨਾਲ ਬੜਾ ਨੁਕਸਾਨ ਹੋ ਰਿਹਾ।
ਤੇ ਇਸ ਹਾਦਸੇ
ਜਿਹੜਾ ਇਹ ਹਾਦਸਾ ਹੋਇਆ ਬਹੁਤ ਮਾੜਾ ਹੋਇਆ।
ਹਾਂਜੀ ਹਾਂਜੀ।
ਔਰ ਦੇਖੋ ਰਾਤ ਦੇ ਟਾਈਮ ਤੇ 2:30 ਵਜੇ, ਔਰ ਜੇ ਕਿਤੇ ਦਿਨੇ ਹੁੰਦਾ ਤਾਂ ਹੋ ਸਕਦਾ ਇੱਥੇ ਕਿੰਨੇ ਬੰਦੇ ਜਿਹੜੇ ਮਰ ਜਾਂਦੇ।
ਹਾਂਜੀ ਹਾਂਜੀ।
ਇਹ ਮੁੰਡਾ ਜਿਹੜਾ ਦੁਕਾਨ ਕਰਦਾ ਇੱਥੇ, ਬੜਾ ਅੱਛਾ ਇਹਦਾ ਵਿਹਾਰ ਆ, ਬੜਾ ਵਧੀਆ ਕਾਰੋਬਾਰ ਆ ਇਹਦਾ।
ਠੀਕ। ਠੀਕ ਹੈ।
ਅਕਸਰ ਇੱਥੇ ਬੜੇ ਲੋਕ ਬੈਠੇ ਰਹਿੰਦੇ ਨੇ, ਆਉਂਦੇ ਨੇ ਸਾਰੇ।
ਠੀਕ ਹੈ।
ਔਰ ਰਾਤ ਕਰਕੇ ਇਹ ਪ੍ਰਮਾਤਮਾ ਦੀ ਸਮਝੋ ਕਿਰਪਾ ਹੋਈ ਵੀ ਕੋਈ ਜਾਨੀ ਨੁਕਸਾਨ ਨਹੀਂ ਹੋਇਆ। ਡਰਾਈਵਰ ਹੈ, ਉਹਦੇ ਸੱਟਾਂ ਲੱਗੀਆਂ ਕੁਛ, ਉਹ ਬਚ ਗਿਆ।
ਹਾਂਜੀ।
ਪਰਲੇ ਪਾਸਿਓਂ ਕੱਢ ਕੇ ਪੁਲਿਸ ਨੇ ਆ ਕੇ ਕੱਢਿਆ ਉਹਨੂੰ, ਕੱਢਿਆ ਵੈਸੇ।
ਮਾਮੂਲੀ ਮਾਮੂਲੀ ਸੱਟਾਂ ਦੱਸਦੇ। ਹਾਂਜੀ ਹਾਂਜੀ।
ਤੇ ਬਹੁਤ ਮਾੜਾ ਹੋਇਆ। ਹੁਣ ਇਹ ਨਹੀਂ ਪਤਾ ਵੀ ਉਹ ਜਿਹੜਾ ਡਰਾਈਵਰ ਹੈ ਉਹਦੇ ਕੋਲ ਨੀਂਦ ਵਿੱਚ ਜਾਂ ਕੋਈ ਨਸ਼ੇ 'ਚ ਸੀ ਜਾਂ ਕੋਈ ਗਲਤੀ ਲੱਗ ਗਈ ਉਹਨੂੰ, ਕੀ ਹੋਇਆ ਉਹਦੇ ਕੋਲ।
ਹਾਂਜੀ। ਠੀਕ ਹੈ ਜੀ।
ਬੜਾ ਵੱਡਾ ਨੁਕਸਾਨ ਹੋਇਆ। ਜਿੱਥੇ ਬਿਲਡਿੰਗ ਦਾ ਇੰਨਾ ਨੁਕਸਾਨ ਹੋਇਆ, ਮਾਲਕਾਂ ਦਾ ਵੀ, ਕਿਰਾਏਦਾਰ ਦਾ ਜਿਹੜਾ ਵਿਚਾਰਾ ਕਾਰੋਬਾਰ ਕਰਦਾ ਉਹਦਾ ਵੀ ਬੜਾ ਨੁਕਸਾਨ ਹੋਇਆ।
ਠੀਕ ਹੈ। ਠੀਕ ਹੈ ਜੀ।
ਬਿਜਲੀ ਬੋਰਡ ਦਾ ਵੀ ਬੜਾ ਨੁਕਸਾਨ ਹੋਇਆ। ਦੇਖੋ ਬਿਜਲੀ ਦਾ ਖੰਭਾ ਟੁੱਟ ਗਿਆ, ਆਹ ਜਿੰਨੇ ਮੀਟਰ ਆ ਸਾਰੇ ਟੁੱਟ ਗਏ ਨੇ।
40 ਮੀਟਰ ਦੱਸਦੇ ਹੋ ਰਹੇ ਜੀ।
ਬਹੁਤ ਜ਼ਿਆਦਾ ਨੁਕਸਾਨ ਭਾਰੀ ਹੋਇਆ।
ਠੀਕ ਹੈ ਜੀ।
ਔਰ ਜੋ ਵੀ ਸਰਕਾਰ ਕਰ ਸਕਦੀ ਇਹਦੇ ਵਿੱਚ ਕਰਨਾ ਚਾਹੀਦਾ।